ਪਾਣੀ ਕਰਕੇ ਵਿਚਾਰੇ ਸੁੱਕੇ ਉਹ ਚ ਮੂੰਹ ਮਾਰਦੇ ਨੇ ਮਾਮੇ। ਇਹੋ ਜਿਹਾ ਬਾਈ ਮੋਟਰ ਦੀ ਤਾਰ ਟੁੱਟੀ ਆ, ਉਹ ਪਰੇ ਜੈਂਪਰ ਟੁੱਟ ਗਏ। ਕੱਲ ਟਰਾਲੀ ਭਰਨ ਲੱਗੇ ਟਾਈਮ ਨਹੀਂ ਲੱਗਿਆ ਲਵਾਉਣ ਦਾ, ਅੱਜ ਲਵਾਉਣੇ ਆ। ਤੇ ਅੱਜ ਘੋੜੀਆਂ ਵੀ ਚੈੱਕ ਹੋ ਜਾਣੀਆਂ ਆਪਣੀਆਂ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਾਇਮ ਸਾਰੇ ਜਾਨਵਰ ਸੈੱਟ ਸਾਰੇ ਦੇ। ਅੱਜ ਸ਼ਾਇਦ ਨੂਰੀ ਚੈੱਕ ਕਰਾ ਦਈਏ ਵੀ ਚੈੱਕ ਪਾਸ ਹੋ ਜਾਊਗੀ। ਤੇ ਨਾ ਨਾ ਬਹੁਤ ਆ, ਬਹੁਤ ਆ ਵਾਧੂ। ਕਿੱਥੋਂ ਲੈ ਗਏ ਘਰੋਂ? ਬਸ ਠੀਕ ਆ, ਠੀਕ ਆ, ਠੀਕ ਆ। ਕੈਮਰਾ ਸਾਫ਼ ਕਰਦਾ ਮੈਂ ਮਾੜਾ ਜਿਹਾ। ਓਕੇ ਆ ਰਿਪੋਰਟਾਂ। ਇਹਨਾਂ ਨੂੰ ਪੰਦਰਾਂ ਕੁ ਮਿੰਟ ਇਹਨਾਂ ਨੂੰ, ਫਿਰ ਪੰਦਰਾਂ ਮਿੰਟ ਦੂਏ ਕਬੂਤਰਾਂ ਨੂੰ, ਉਹਦੇ ਬਾਅਦ ਬਾਕੀ ਜਾਨਵਰ ਛੱਡ ਜਾਣੇ ਖੁੱਲੇ ਆਪਾਂ ਨੇ। ਪਹਿਲਾਂ ਇੱਥੇ ਕੰਮ ਨਿਬੇੜ ਕੇ ਚੱਲਦੇ ਆਪਾਂ ਘਰ ਨੂੰ। ਆਇਓ ਵੀ ਪਠਿਓ, ਤੁਸੀਂ ਵੀ ਘੁੰਮ ਲਓ। ਇੱਧਰ ਅਸੀਲਾਂ ਨੂੰ ਵੀ ਪਾ ਦੇ ਆ ਬਾਈ ਅੰਦਰ, ਦਾਣੇ ਚੁੱਕ ਰਹੇ ਨੇ। ਉਹ ਤੇਰੀ ਜੇ ਉੜ ਗਏ ਸਿੱਧਾ ਇਹਨਾਂ ਨੇ ਘਰੇ ਜਾਣਾ ਇੱਥੋਂ। ਆਜੋ ਆਜੋ, ਵੈਰੀ ਗੁੱਡ। ਉਹ ਖੁੱਡੇ ਤਿਆਰ ਨੇ ਬਾਈ ਇਹਨਾਂ ਦੇ, ਇੱਥੇ ਵਧੀਆ ਜੋੜੇ ਜੋੜੇ ਲਾਉਣੇ ਆ। ਗਰਮੀਆਂ ਗਰਮੀਆਂ 'ਚ ਇੱਥੇ ਡਾਇਆ ਕਰਾਂਗੇ ਕਬੂਤਰ। ਇਹਨਾਂ ਨੂੰ ਵੀ ਚੁੱਕਣ ਤੋਂ ਦਾਣੇ ਦਾ ਸਾਲੇ ਵਾਹ ਪਏ ਆ, ਇੱਧਰ ਦੱਸ ਕੀ ਕਰਦੇ ਆ। ਤਕਾਂ ਵੀ ਇੱਧਰ ਛੱਡੀਆਂ ਹੋਈਆਂ ਬਾਈ, ਉਹ ਪਾਣੀ ਪੂਣੀ ਧਰਿਆ ਹੋਇਆ ਇਹਨਾਂ ਨੂੰ, ਫਿਰਨਗੀਆਂ ਇਹ ਵੀ ਅੱਜ ਅੱਧਾ ਘੰਟਾ। ਉਹਤੋਂ ਬਾਅਦ ਘੋੜੀਆਂ ਦੀ ਵਾਰੀ, ਅੱਜ ਸੰਡੇ ਮਨਾ ਦੇਣਾ ਸਾਰੇ ਜਾਨਵਰਾਂ ਦਾ। ਜੋ ਬਈ ਅਸੀਲ ਗੈਂਗ, ਤੁਸੀਂ ਬਹੁਤ ਔਖੇ ਸੀ ਤਿੰਨ ਦਿਨ ਦੇ। ਆਜੋ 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 ਆਜੋ, ਚਲੋ ਲਓ ਨਜ਼ਾਰੇ। ਮੈਂ ਦਾਣੇ ਪਾ ਕੇ ਜਾਣਾ ਤੁਹਾਨੂੰ, ਰੁਕ ਜਾਓ ਬਸ ਦੋ ਮਿੰਟ ਰੁਕ ਜਾਓ। ਚਲੋ ਅਸੀਲ ਗੈਂਗ ਖੋਲਤਾ, ਦਾਣੇ ਪਾਤੇ, ਇਹ ਲੈਣਗੇ ਦੋ ਘੰਟੇ ਨਜ਼ਾਰੇ। ਹੁਣ ਉਹਨਾਂ ਨੂੰ ਫੇਰ ਪਾਤੇ ਹੋਰ। ਇੱਧਰ ਕੰਮ ਨਿਬੜ ਗਿਆ, ਇੱਧਰ ਇੱਧਰ ਸਾਰੇ ਜਾਨਵਰਾਂ ਦਾ ਕੰਮ ਨਿਬੜ ਗਿਆ। ਚੱਲਦੇ ਆ ਹੁਣ ਆਪਾਂ ਘਰ ਨੂੰ। ਓਏ ਮਿੱਤਰੋ ਘਰੇ ਪਹੁੰਚ ਗਏ। ਅੰਬਰ ਛੱਡੀ ਐ ਖੁੱਲੀ, ਲੰਦੀਆਂ ਨੇ ਯਾਰ। ਨਾਸਾਂ ਦੇਖੋ ਕਿਵੇਂ ਲਵੇੜੀਆਂ ਮਿੱਟੀ ਨਾਲ ਇਹਨੇ, ਲੈ ਕਿਵੇਂ ਝੜਦੀ ਆ ਦੇਖੋ ਮਿੱਟੀ। ਨੂਰੀ ਦੀ ਸਫਾਈ ਹੋਣ ਲੱਗੀ ਹੋਈ ਹੈ, ਡਾਕਟਰ ਆ ਜਾਵੇ ਬਸ ਕਰਾ ਦਈਏ ਚੈੱਕ। ਫੇਰ ਇਹਦੀ ਵਾਰੀ ਹੈ, ਫੇਰ ਬਾਣੀ ਦੀ। ਬਾਣੀ ਆ ਉਹ ਪਰੇ ਖੜੀ ਹੈ। ਕਰੀਏ ਕੰਮ ਇਹਨਾਂ ਦਾ ਓਕੇ। ਅੰਬਰ ਆਪਣੀ ਮਿਸ਼ਰੀ ਦੇ ਵੀ ਫਿਰ ਰਿਹਾ ਬਾਈ ਖਰਖਰਾ, ਕਰ ਰਹੇ ਆ ਸਫਾਈ। ਨੂਰੀ ਦੇ ਵੀ ਫਿਰ ਰਿਹਾ। ਅੱਜ ਇਹਨਾਂ ਨੂੰ ਲੈ ਕੇ ਵੀ ਜਾਣਾ। ਬਾਣੀ ਆ ਉਹ ਖੜੀ ਹੈ। ਅੰਬਰ ਉਹ ਲੈ ਕਿੱਥੇ ਬੜੀ ਹੈ, ਕੱਖ ਖਾਣਾ ਹੋ ਗਈ। ਤੇ ਆ ਵੀ ਸੈਟਿੰਗ ਕਰਨ ਲੱਗੇ ਆ ਇੱਧਰ। ਓਕੇ ਰਿਪੋਰਟਾਂ ਨੇ ਨਜ਼ਾਰਾ ਬੰਨਿਆ ਪਿਆ। ਸੂਣੇ ਵਾਲੀ ਘੋੜੀ ਦੀ ਮਾਲਿਸ਼ ਕਰਨ ਲੱਗੇ ਹੋਏ ਆ ਬਾਈ, ਵਿਚਾਰੀ ਨੂੰ ਆਰਾਮ ਆਊ। ਸ਼ਾਈਨਿੰਗ ਦੇਖ ਲਓ ਬਾਕੀ ਹੈ, ਵਾਲ ਉਤਰੀ ਜਾਣੇ ਤਾਂ। ਹਾਂ, ਮਾਲਿਸ਼ ਨਾਲ ਆਰਾਮ ਆਉਂਦਾ ਇਹਨੂੰ। ਅੰਬਰ ਦੇਖ ਲਓ ਕਿਵੇਂ ਪਈ ਐ, ਲੈ ਹੈਂ ਸੁੱਤੀ ਹੈ।
ਤਾਂ ਕਰਕੇ ਵੜ ਲਿਆ ਬਾਬਾ ਮਾਮਾ ਨੇ ਕਦੀ ਮੈਂ
ਥਣ ਫੜ ਲਿਆ ਦਾ ਮਾਮੇ ਨੇ।
ਮੈਂ ਵੜ ਲਿਆ।
ਲੋ ਜੀ ਮਿੱਤਰੋ, ਗੱਡੀ ਖਿੱਚਦੀ ਆ ਹੁਣ, ਘੋੜੀ ਲੈ ਕੇ ਆਉਣੀ ਇੱਕ ਹੋਰ, ਇੱਕ ਹੋਰ ਘੋੜੀ। ਸਭ ਨੇ ਨੂੰ ਘੋੜੀ ਦਵਾਉਣੀ ਆ ਬਾਈ ਹੁਣ ਇੱਕ ਦਵਾਉਣੀ ਗਿਆ, ਲਈ ਗੜੀ ਆ, ਲੈ ਕੇ ਆਉਣਾ। ਕੋਈ ਨਹੀਂ, ਮੁੰਡਾ ਘੋੜੀਆਂ ਦਾ ਸ਼ੌਂਕ ਪੂਰਾ ਕਰੂ ਡਿਊਟੀ ਦੇ ਨਾਲ ਨਾਲ, ਠੀਕ ਆ। ਸਿੱਧਾ ਤੁਹਾਨੂੰ ਪਹਿਲਾਂ ਸਟੱਡ ਫਾਰਮ ਦਿਖਾਉਣੇ ਆ ਇੱਕ। ਮਿੱਤਰੋ, ਟ੍ਰੇਲਰ ਪਾ ਲਿਆ ਤੇ ਚੱਲਦੇ ਆ ਆਪਾਂ ਹੁਣ। ਹਾਂ, ਸਾਲਿਓ ਮਰੇ ਹੋਏ ਆ ਜਮਾਂ ਹੀ। ਲੈ ਦੇਖ, ਠੀਕ ਆ ਮਿੱਤਰੋ, ਘਰੇ ਲੈ ਆਏ ਬਸ਼ੇਰੀ, ਦੇਖੋ ਤਾਂ ਫਿਰ। ਠੀਕ ਆ, ਓਕੇ ਆ ਰਿਪੋਰਟਾਂ। ਅੰਬਰ ਦਾ ਨਾਲ ਜੀ ਲੱਗਿਆ ਰਹੂਗਾ। ਹਾਂ ਬਈ, ਕਿਆ ਨਾਮ ਤਾਂ ਇਹਦਾ ਯਾਰ, ਮੈਂ ਤਾਂ ਭੁੱਲ ਗਿਆ। ਹੀਰ, ਹੀਰ ਹੈ ਬਾਈ ਇਹਦਾ ਨਾਮ, ਹੀਰ।
ਹੀਰ।
ਹੀਰ, ਹੀਰ।
ਹੀਰ ਖਾਣ ਚ ਵੀ ਹੈ ਇਹ।
ਖਾਣ ਚ ਵੀ ਜੀ ਆ। ਚਲੋ ਦੇਖੀਏ ਕੋਈ ਕੰਮਕਾਰ। ਪਹੁੰਚ ਗਏ ਆ ਬਾਈ। ਕਬੂਤਰ ਛੱਡੇ ਹੋਏ ਨੇ ਖੁੱਲੇ। ਛੋਟਾ ਬੱਚਾ ਹੋ ਗਿਆ ਕੈਮ, ਵਿਹੜੇ 'ਚ ਉੜੂਗਾ ਇਹ। ਲਾਗੇ ਵੜਨ ਅੰਦਰ। ਦੋ ਨੇ ਆਂਡੇ ਧਰ ਲਏ, ਦੇਖੋ ਇੱਕ ਕਿੱਥੇ ਧਰਿਆ, ਇੱਕ ਆ ਖਾਨੇ ਛੱਡ ਕੇ ਸਾਰੀ। ਚਲੋ ਕੋਈ ਨਹੀਂ, ਆਪੇ ਹੋ ਜਾਣਗੇ। ਹਾਂ ਬਈ, ਤੇ ਬਈ ਇੱਕ ਹੋਰ ਖੁਸ਼ਖਬਰੀ ਹੋ ਗਈ ਆ, ਨੂਰੀ, ਨੂਰੀ ਆਪਣੀ ਹੋ ਗਈ ਚੈੱਕ ਪਾਸ ਮਿੱਤਰੋ। ਓਏ ਖੰਗਦੀ ਕਾਹਤੇ ਆ ਨੂਰੀ? ਹੁਣ ਤਾਂ ਖਾਣ ਦੇ ਜ਼ੋਰ ਆ, ਬਾਅਦ ਚ ਮਿਲਾਉਣਾ ਬਾਈ ਨੂਰੀ ਨਾਲ ਤੁਹਾਨੂੰ। ਤੇ ਆਪਣੀ ਮਿਸ਼ਰੀ ਆ ਫਿਰਦੀ ਆ। ਹਾਂਜੀ ਮਿਸ਼ਰੀ ਜੀ, ਓ ਮਿਸ਼ਰੀ ਜੀ, ਇਹ ਖਾ ਰਹੀ ਆ ਭਾਈ ਨੀਰਾ। ਤੇ ਅੰਬਰ ਵੀ ਚੈੱਕ ਕਰਾਉਣਾ ਤੁਹਾਨੂੰ। ਬਸ਼ੇਰੀ ਲਿਆਂਦੀ ਬਾਈ, ਬਸ਼ੇਰੀ ਵੀਡੀਓ ਨਹੀਂ ਉੱਥੇ ਬਣਾ ਹੋਈ ਚੱਜ ਨਾਲ ਕਿਉਂਕਿ ਕਾਹਲੀ ਜੀ ਸੀ। ਅੰਬਰ ਤੁਹਾਨੂੰ ਦਿਖਾ ਦਿੰਦਾ, ਅੰਬਰ ਹੈਗੀ ਆਹ ਲੱਗੀ ਹੋਈ ਹੈ। ਹਾਂ ਵੀ ਅੰਬਰ ਓਕੇ ਆ। ਪੈਪ ਲਾਉਣ ਲੱਗਿਆ ਅੰਦਰ ਜਿਹੜੇ ਰਹਿੰਦੇ ਤੇ ਘੋੜੀਆਂ ਨੂੰ। ਇੱਧਰ ਕਬੂਤਰਾਂ ਤੇ ਗੇੜਾ ਮਰਾ ਦੇਵਾਂ ਮੈਂ ਤੁਹਾਡਾ। ਹਾਂ ਕੈਸੇ ਹੋ? ਮੈਂ ਵੀ ਨਹੀਂ ਦੇਖੇ ਤਿੰਨ ਚਾਰ ਦਿਨ ਦੇ। ਹਾਂ ਠੀਕ ਨੇ। ਖੁੱਡਾ ਸਾਫ਼ ਕਰਨੇ ਵਾਲਾ ਵੀ ਹੋ ਗਿਆ। ਕੱਲ੍ਹ ਨੂੰ ਇਹ 'ਚ ਰੇਤਾ ਤੇ ਕਲੀ ਵਿਛਾਉਣੇ ਆ। ਆਹ ਦੇਖੋ, ਆ ਉੱਪਰ ਬੈਠਦੇ ਆ, ਐਨੇ ਚਿੱਟੇ ਪਏ ਨੇ, ਦੇਖ ਲਓ। ਆਹ ਜਿਹੜੇ ਥੱਲੇ ਵਾਲੇ ਨੇ ਉਹ ਤੁਹਾਨੂੰ ਪਤਾ ਹੀ ਹੈ ਫਿਰ ਹੁਣ। ਇਹਨਾਂ ਨੇ ਤਾਂ ਗੰਦੇ ਬਹੁਤ ਮਚਾਇਆ ਪਿਆ। ਕੱਲ੍ਹ ਨੂੰ ਕਰਦੇ ਆ ਸਾਫ਼ ਇਹਨਾਂ ਨੂੰ ਬਾਈ। ਪੱਲੜ ਜੇ ਵੀ ਲਾਹ ਦਈਏ ਯਾਰ, ਕਿਉਂਕਿ ਪੱਲੜਾਂ ਦਾ ਵੀ ਥੋੜਾ ਜਿਹਾ ਉਹ ਹੈ ਵੀ ਹਵਾ ਨਹੀਂ ਜਾਂਦੀ, ਉਹਦੇ ਕਰਕੇ ਥੋੜਾ ਜਿਹਾ ਗੰਦ ਜਿਹਾ ਜ਼ਿਆਦਾ ਪੈਂਦਾ। ਮਾਮਾ ਲੱਗਿਆ ਹੋਇਆ ਉਧਰ ਨਾਪ ਦਮਾਉਣ। ਉਹ ਹੁਣ ਮਿਲ ਕੇ ਆਉਣੇ ਆ ਨੂਰੀ ਨੂੰ। ਲੈ ਉਹ ਖੁੱਲੀ ਫਿਰਦੀ ਐ।
ਨੂਰੀ ਨੂੰ ਪੁੱਛ ਲਈਏ ਕਿਵੇਂ ਹਾਲ ਚਾਲ। ਨੂਰੀ ਹੈ, ਨੂਰੀ ਵਧਾਈਆਂ ਹੋ ਗਈਆਂ ਹੈ। ਓ ਨੂਰੀ, ਇਧਰ ਆ। ਉਹ ਲੈ ਓਏ, ਬੋਲਣੋਂ ਹੀ ਹਟ ਗਈ। ਨੂਰੀ ਇੱਧਰ ਯਾਰ, ਆ ਤਾਂ ਹੱਦੇ ਹੋ ਗਈ। ਹਾਂ, ਕੀ ਗੱਲ ਹੈ ਭਾਈ ਸਾਹਿਬ? ਹਾਂ ਭਾਈ ਸਾਹਿਬ, ਇੰਨੀ ਚੌੜ ਓਏ, ਲੈ ਬੋਲਣੋਂ ਹੀ ਹਟ ਗਈ ਭਾਈ ਇਹ ਤਾਂ। ਕੋਈ ਨਹੀਂ, ਮੇਰੇ ਕੋਲੇ ਆਉਣਾ ਦਾਣਾ ਪਾਣੀ ਨੂੰ। ਇਹ ਆਪਣੀ ਮਿਸ਼ਰੀ ਖੜੀ ਹੈ, ਇੱਧਰ ਪੈਪ ਦੀ ਮਿਣਤੀ ਚੱਲਦੀ ਹੈ। ਤੇ ਹੁਣ ਆਪਾਂ ਵਲੌਗ ਦੀ ਐਂਡਿੰਗ ਕਰ ਦਿੰਨੇ ਆ। ਮੈਂ ਤਾਂ ਕਹਿੰਦਾ ਠੀਕ ਹੈ, ਇੰਨਾ ਕੁ ਬਹੁਤ ਹੈ ਵਲੌਗ। ਚੰਗਾ ਬਾਈ ਨੂਰੀ, ਕਰ ਰੈਸਟ ਤੂੰ। ਮਿੱਤਰੋ, ਹੁਣ ਆਪਾਂ ਚੱਲੇ ਆਂ, ਮਾੜਾ ਮਾਰੇ ਇਹ ਗੇੜਾ ਜਾਂ ਕਿਤੇ ਵਿਆਹ ਤੇ, ਤੇ ਕਮੈਂਟ ਬੋਲ ਦਵਾਂ ਮੈਂ, ਵਲੌਗ ਦੀ ਐਂਡਿੰਗ ਕਰੀਏ। ਪਾਰਸਦੀਪ ਸਿੰਘ, ਚੰਗਿਆੜਾ ਰੰਗ ਕਿੱਥੋਂ ਮਿਲੂਗਾ? ਵੀਰੇ, ਕਿਸੇ ਵੀ ਚੁੰਨੀਆਂ ਰੰਗਣ ਵਾਲੇ ਕੋਲ ਚਲੇ ਜਾਇਓ, ਉਹਨਾਂ ਤੋਂ ਮਿਲ ਜਾਣਾ। ਜੱਸਾ ਜਸਵੀਰ ਸਿੰਘ, ਹੈਲੋ ਬਾਈ। ਨੈਕਸਟ ਸਟੈਪ ਦਾ ਵੀਰੇ ਲਿਆਂਦੀ ਆਪਾਂ ਬਸ਼ੇਰੀ। ਸਾਗਰ ਲਵਾਣਾ, ਸਾਗਰ ਲਵਾਣਾ। ਸੁਰਿੰਦਰ ਸਿੰਘ ਬਿੱਟੂ, thank you ਵੀਰੇ। ਸਰਬਜੀਤ ਬਾਈ, ਤੁਹਾਡੀ ਵੀਡੀਓ ਬਹੁਤ ਪਸੰਦ ਹੈ, thank you ਵੀਰੇ ਬਹੁਤ ਬਹੁਤ। ਸਾਗਰ ਲਵਾਣਾ। ਹਰਸ਼ਦੀਪ ਸਿੰਘ ਵੀਰੇ, ਮੋਟਰ ਤੇ ਲੱਕੇ ਕਬੂਤਰ ਰੱਖੋ। ਹਾਂ ਹਾਂ ਵੀਰੇ, ਮੋਟਰ ਤੇ ਵੀ ਲੱਕੇ ਵੀ ਹੋਰ ਲੈ ਕੇ ਆਵਾਂਗੇ। ਵੀਰੇ, ਘਰੇ ਵੀ ਮੁਰਗੇ ਰੱਖ ਲਓ। ਨਾ ਨਾ ਵੀਰੇ, ਗੰਦ ਬਹੁਤ ਪਾਉਂਦੇ ਆ ਯਾਰ। ਦਲਜੀਤ ਹੈਲੋ, ਹਾਂਜੀ, ਕੀ ਹਾਲ ਹੈ ਵੀਰੇ? ਮਨਿੰਦਰ ਬਰਾੜ, ਨੂਰੀ ਦੀ ਏਜ ਕਿੰਨੀ ਹੈ ਵੀਰੇ? ਨੂਰੀ ਨੇ ਆ ਫਰਵਰੀ ਮੁੱਕੇ ਤੇ ਚਾਰ ਸਾਲ ਦੀ ਹੋ ਜਾਣਾ ਜੀ। ਸਰਬਜੀਤ ਬਾਈ, ਤੁਸੀਂ ਨੂਰੀ ਘੋੜੀ ਨੂੰ ਕ੍ਰਾਸ ਕਰਾ ਦਿੱਤਾ? ਹਾਂਜੀ ਹਾਂ ਵੀਰੇ, ਚੈੱਕ ਪਾਸ ਵੀ ਹੋ ਗਈ। ਗੁਰਿੰਦਰ ਹੀਰਾ, ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਨਜੋਤ ਧਾਲੀਵਾਲ, thank you ਵੀਰੇ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।